ਪੰਜਾਬ ਸਰਕਾਰ ਦੇ ਵੱਲੋਂ ਸੂਬੇ ਦੇ ਹੈੱਡਮਾਸਟਰਾਂ ਅਤੇ ਅਧਿਆਪਕਾਂ ਨੂੰ ਮੌਜੂਦਾ ਸਮਿਆਂ ਦੀਆਂ ਉੱਤਮ ਤਕਨੀਕਾਂ ਤੋਂ ਜਾਣੂ ਕਰਵਾਉਣ ਦੇ ਲਈ ਦੇਸ਼ ਅਤੇ ਵਿਦੇਸ਼ਾਂ 'ਚ ਸਿਖਲਾਈ ਦਵਾਈ ਜਾ ਰਹੀ ਹੈ। ਪੰਜਾਬ ਸਰਕਾਰ ਦੇ ਵੱਲੋਂ ਹੁਣ ਤੱਕ 234 ਪ੍ਰਿੰਸੀਪਲਾਂ ਦੇ 7 ਬੈਚ ਸਿੰਗਾਪੁਰ, 152 ਹੈੱਡਮਾਸਟਰਾਂ ਦੇ 3 ਬੈਚ IIM Ahmedabad ਅਤੇ 144 ਪ੍ਰਾਇਮਰੀ ਕੇਡਰ ਅਧਿਆਪਕਾਂ ਦੇ 2 ਬੈਚ ਫਿਨਲੈਂਡ ਭੇਜੇ ਗਏ ਹਨ। ਇਸ ਸਿਖਲਾਈ ਦਾ ਉਦੇਸ਼ ਵਿਦਿਆਰਥੀਆਂ ਨੂੰ ਸਿੱਖਿਆ ਪ੍ਰਦਾਨ ਕਰਨ ਦੇ ਲਈ ਅਧਿਆਪਕਾਂ ਦੇ ਪੇਸ਼ੇਵਰ ਹੁਨਰ ਨੂੰ ਵਧਾਉਣਾ ਹੈ।
ਇਹ ਤੋਂ ਪਹਿਲਾਂ 250 ਤੋਂ ਉੱਪਰ ਸਾਡੇ ਪ੍ਰਿੰਸੀਪਲ ਤੇ ਹੈੱਡਮਾਸਟਰ ਜਾ ਚੁੱਕੇ ਨੇ। ਉਹਨਾਂ ਦਾ ਜਿਹੜਾ ਤਜਰਬਾ ਹੈ, ਐਕਸਪੀਰੀਅੰਸ, ਉਹ ਬਹੁਤ ਜ਼ਿਆਦਾ ਕੰਮ ਆ ਰਿਹਾ ਸਕੂਲਾਂ ਦੇ ਵਿੱਚ।
9 ਕੁਇੰਟਲ ਭੁੱਕੀ ਸਮੇਤ ਤਿੰਨ ਵਿਅਕਤੀ Bathinda Police ਵੱਲੋਂ ਕਾਬੂ ਕੀਤੇ ਗਏ ਨੇ। ਇਸ ਕੇਸ ਨੂੰ ਲੈ ਕੇ ਸਾਡੇ ਨਾਲ ਗੱਲਬਾਤ ਕਰਨ ਲਈ ਡੀਐਸਪੀ ਸਿਟੀ 1 ਸੰਦੀਪ ਸਿੰਘ ਭਾਟੀ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਸਰ, ਤਿੰਨ ਵਿਅਕਤੀ ਕਾਬੂ ਕੀਤੇ ਗਏ ਆ ਜਿਨ੍ਹਾਂ ਕੋਲੋਂ 9 ਕੁਇੰਟਲ ਭੁੱਕੀ ਬਰਾਮਦ ਹੋਈ ਹੈ। ਕੀ ਹੈ ਪੂਰਾ ਮਾਮਲਾ?
ਇਹ ਕੱਲ ਸਾਡਾ ਕਨਾਲ ਕਲੋਨੀ ਥਾਣਾ ਪੁਲਿਸ ਦੀ ਤੇ ਜਿਹੜਾ ਹੈਗਾ ਕਾਊਂਟਰ ਇੰਟੈਲੀਜੈਂਸ ਟੀਮ ਦਾ ਸਾਂਝਾ ਆਪਰੇਸ਼ਨ ਚੱਲ ਰਿਹਾ ਸੀ। ਸਾਂਝੇ ਆਪਰੇਸ਼ਨ ਤਹਿਤ ਜਿਹੜਾ ਅਸੀਂ ਸ਼ੱਕੀ ਪੁਰਸ਼ਾਂ ਤੇ ਸ਼ੱਕੀ ਵਹੀਕਲਾਂ ਚੈੱਕ ਕਰ ਰਹੇ ਸੀ। ਇਸ ਦਰਮਿਆਨ ਜਿਹੜਾ ਇੱਕ ਰਿੰਗ ਰੋਡ ਨੰਨੀ ਸ਼ਾਹ ਚੌਂਕ ਆ, ਉੱਥੇ ਇੱਕ ਟਰਾਲਾ ਘੋੜਾ ਖੜਾ ਸੀਗਾ, ਜਿਹਦੇ ਤਿੰਨ ਵਿਅਕਤੀ ਤਰਪਾਲ ਨਾਲ ਛੇੜਛਾੜ ਕਰ ਰਹੇ ਸੀ ਤੇ ਉਹ ਤਿੰਨਾਂ ਵਿਅਕਤੀਆਂ ਨੂੰ ਪੁਲਿਸ ਨੇ ਕਾਬੂ ਕੀਤਾ। ਉਹਨਾਂ ਦੇ ਨਾਮ ਪਤਾ ਪੁੱਛੇ ਗਏ ਤਾਂ ਉਹਦੇ ਵਿੱਚੋਂ ਜਿਹੜੀ 45 ਗੱਟੇ, ਹਰੇਕ ਗੱਟੇ ਦਾ ਵਜ਼ਨ 20 ਕਿਲੋ, 9 ਕੁਇੰਟਲ ਭੁੱਕੀ ਚੂਰਾ ਪੁਲਿਸ ਬਰਾਮਦ ਹੋਇਆ।
ਸਰ, ਜੇ ਗੱਲ ਕਰੀਏ, ਸੀਮੈਂਟ ਦਾ ਭਰਿਆ ਟਰਾਲਾ ਸੀਗਾ, ਉਹਦੇ ਵਿੱਚ ਸੀਗੇ ਭੁੱਕੀ ਦੇ ਗੱਟੇ?
ਇਸ ਵਿੱਚ 820 ਗੱਟੇ ਸੀਮੈਂਟ ਦੇ ਲੋਡ ਸੀਗੇ, ਜਿਹੜਾ ਗੋਨਿਆਣੇ ਮੰਡੀ ਜਾਣਾ ਸੀਗਾ। ਸੀਮੈਂਟ ਦੇ ਗੱਟੇ ਕੁਝ ਅੱਗੇ ਸੀ, ਕੁਝ ਪਿੱਛੇ ਸੀ, ਜਿਹੜਾ ਭੁੱਕੀ ਚੂਰਾ ਪੁਲਿਸ ਵਿਚਾਲੇ ਲੁਕਾ ਛੁਪਾ ਕੇ ਰੱਖਿਆ ਸੀ।
ਸਰ, ਜੇ ਗੱਲ ਕਰੀਏ, ਕਿੰਨੇ ਟਾਈਮ ਦਾ ਇਸ ਤਰ੍ਹਾਂ ਦਾ ਜਿਹੜਾ ਇਹ ਨਸ਼ੇ ਦਾ ਕਾਰੋਬਾਰ ਕਰ ਰਹੇ ਸੀ?
ਇਹਨਾਂ ਦੇ ਖਿਲਾਫ ਜਿਹੜੇ ਦੋ ਬੰਦੇ ਆ, ਜਿਹਦੇ ਜਗਦੀਪ ਸਿੰਘ ਆ, ਉਹਦੇ ਖਿਲਾਫ ਸਦਰ ਰਾਮਪੁਰੇ ਮੁਕੱਦਮਾ ਦਰਜ ਹੈ। ਜਿਹੜਾ ਦੂਸਰਾ ਵਿਅਕਤੀ ਹੈ ਗੁਰਤੇਜ ਸਿੰਘ, ਉਹਦਾ ਸਿਟੀ ਅਬੋਹਰ ਵਿਖੇ ਦਰਜ ਹੈ। ਉਹਦੇ ਖਿਲਾਫ ਪਹਿਲਾਂ ਕਮਰਸ਼ੀਅਲ ਦੇ ਪਰਚੇ ਦਰਜ ਹੈ। ਬਾਕੀ ਅਸੀਂ ਹਜੇ ਇਹਨਾਂ ਦਾ ਰਿਮਾਂਡ ਲਵਾਂਗੇ। ਰਿਮਾਂਡ ਲੈਣ ਤੋਂ ਬਾਅਦ ਹੋਰ ਡੂੰਘਾਈ ਨਾਲ ਪੁੱਛਗਿੱਛ ਕਰਾਂਗੇ ਤੇ ਹੋਰ ਖੁਲਾਸੇ ਹੋਣਗੇ।
ਤੇ ਰਹਿਣ ਵਾਲੇ ਸਰ ਇਹ ਤਿੰਨੋਂ ਵਿਅਕਤੀ ਬਠਿੰਡਾ ਦੇ ਆ ਕਿ ਬਠਿੰਡਾ ਤੋਂ ਬਾਹਰ ਦੇ ਆ?
ਇਹਨਾਂ ਵਿੱਚ ਦੋ ਵਿਅਕਤੀ, ਇੱਕ ਬੰਦਾ ਨਿਊਰਮੈਂਟ ਦਾ ਰਹਿਣ ਵਾਲਾ, ਇੱਕ ਕੋਠਾ ਗੁਰੂ ਦਾ ਰਹਿਣ ਵਾਲਾ ਹੈ ਤੇ ਤੀਸਰਾ ਵਿਅਕਤੀ ਹੈ ਉਹ ਰਾਜਸਥਾਨ ਅਜਮੇਰ ਦਾ ਰਹਿਣ ਵਾਲਾ ਹੈ, ਸਾਵਰ ਲਾਲ।
ਸਰ, ਇਹ ਲਿਆਏ ਕਿੱਥੋਂ ਸੀਗੇ?
ਇਹ ਬੇਸਿਕਲੀ ਤਾਂ ਪਤਾ ਲੱਗਾ ਫਿਲਹਾਲ ਤਾਂ ਰਾਜਸਥਾਨ ਚੋਂ ਪਤਾ ਲੱਗਾ, ਬਾਕੀ ਅਜੇ ਅਸੀਂ ਤਫਤੀਸ਼ ਦੇ ਦੌਰਾਨ, ਜਿਹੜਾ ਪੁੱਛਗਿੱਛ ਦੇ ਦੌਰਾਨ ਪਤਾ ਲੱਗੂਗਾ ਜੀ ਮਾਮਲੇ।
ਕਿੰਨੀ ਕੁ ਉਮਰ ਹੈ ਸਰ ਇਹਨਾਂ ਦੀ?
ਇਹਨਾਂ ਜਿਹੜਾ ਰਾਜਸਥਾਨ ਦਾ ਬੰਦਾ ਸਾਵਰ ਲਾਲ, ਉਹ ਤਕਰੀਬਨ 30 ਸਾਲ ਦਾ ਹੈ। ਜਿਹੜਾ ਜਗਦੀਪ ਸਿੰਘ ਆ, ਉਹਦੀ ਉਮਰ ਵੀ 30 ਸਾਲ ਹੈ। ਜਿਹੜਾ ਕੋਈ ਗੁਰਤੇਜ ਸਿੰਘ, ਉਹਦੀ ਉਮਰ ਕਰੀਬ 50 ਸਾਲ ਦੇ ਕਰੀਬ ਹੈ।
ਤੇ ਬੇਸਿਕ ਕੰਮ ਕੀ ਕਰਦੇ ਆ ਇਹ?
ਬੇਸਿਕ ਤਾਂ ਜਿਹੜਾ ਜਗਦੀਪ ਸਿੰਘ ਤੇ ਗੁਰਤੇਜ ਸਿੰਘ ਇਹ ਖੇਤੀਬਾੜੀ ਦਾ ਕੰਮ ਕਰਦੇ ਆ, ਤੇ ਜਿਹੜਾ ਉਹ ਸਾਵਰ ਲਾਲ, ਉਹ ਟਰੱਕ ਦਾ ਡਰਾਈਵਰ ਵੀ ਹੈ।
ਕੋਈ ਨਸ਼ੇ ਪੱਤੇ ਦੇ ਵੀ ਆਦੀ ਹੈ ਸਰ ਇਹ?
ਉਹ ਹਜੇ ਇਹਨਾਂ ਦਾ ਡੋਪ ਟੈਸਟ ਕਰਾਵਾਂਗੇ, ਮੈਡੀਕਲ ਕਰਾਵਾਂਗੇ, ਉਸ ਤੋਂ ਕਲੀਅਰ ਹੋ ਜਾਊਗਾ।
ਤੇ ਮਾਨਯੋਗ ਕੋਰਟ 'ਚ ਇਹਨਾਂ ਨੂੰ ਪੇਸ਼ ਕਰ ਦਿੱਤਾ ਗਿਆ?
ਅੱਜ ਪੇਸ਼ ਕੀਤਾ ਜਾ ਰਿਹਾ ਜੀ ਉਹਨਾਂ ਨੂੰ।
ਸਰ, ਇਸ ਤਰ੍ਹਾਂ ਦਾ ਜਿਹੜਾ ਕ੍ਰਾਈਮ ਕਰਦੇ ਆ, ਖਾਸ ਕਰਕੇ ਨਸ਼ੇ ਦਾ ਕਾਰੋਬਾਰ ਕਰ ਰਹੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਉਹਨਾਂ ਵਾਸਤੇ ਸਾਡਾ ਮੈਸੇਜ ਇਹੀ ਹੈ ਵੀ ਇਸ ਤਰ੍ਹਾਂ ਦੇ ਕੰਮ ਬਿਲਕੁਲ ਬੰਦ ਕਰ ਦੇਣ, ਬਿਲਕੁਲ ਅਲਾਉਡ ਨਹੀਂ। ਜੇ ਇਸ ਤਰ੍ਹਾਂ ਕਰਨਗੇ ਤਾਂ ਕਾਨੂੰਨ ਦੇ ਮੁਤਾਬਕ ਬਣਦੀ ਉਹਨਾਂ ਦੀ ਕਾਰਵਾਈ, ਠੋਸ ਕਾਰਵਾਈ ਕੀਤੀ ਜਾਵੇਗੀ।
ਬਿਲਕੁਲ ਜੀ ਬਿਲਕੁਲ, ਇਹ ਸੀ ਡੀਐਸਪੀ ਸਿਟੀ 1 ਸੰਦੀਪ ਸਿੰਘ ਭਾਟੀ, ਜਿਨ੍ਹਾਂ ਨੇ ਕਿਹਾ ਕਿ ਕ੍ਰਾਈਮ ਕਰਨ ਵਾਲੇ ਵਿਅਕਤੀਆਂ ਨੂੰ Bathinda Police ਵੱਲੋਂ ਕਿਸੇ ਕਿਸਮ ਤੇ ਬਖਸ਼ਿਆ ਨਹੀਂ ਜਾਏਗਾ ਅਤੇ ਉਹਨਾਂ ਤੇ ਜਿਹੜੀ ਹੈ ਸਖਤ ਤੋਂ ਸਖਤ ਜਿਹੜੀ ਹੈ ਕਾਰਵਾਈ ਕੀਤੀ ਜਾਵੇਗੀ। ਸੰਦੀਪ ਸਿੰਘ ਭਾਟੀ ਨੇ ਕਿਹਾ ਕਿ ਇਹਨਾਂ ਤਿੰਨਾਂ ਵਿਅਕਤੀਆਂ ਤੇ Bathinda Police ਵੱਲੋਂ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ। ਕੈਮਰਾਮੈਨ ਸੋਜਲ ਦੇ ਨਾਲ ਮਨੋਜ ਚਰਖੀਵਾਲ, Dainik Savera ਟੀਵੀ, ਬਠਿੰਡਾ।